ਰਾਹੁਲ ਗਾਂਧੀ ਪਿਛਲੇ ਲਗਭਗ ਇੱਕ ਮਹੀਨੇ ਦੇ ਵਿੱਚ ਦੋ ਪ੍ਰੈਸ ਕਾਨਫਰੰਸ ਕਰਦਾ ਹੈਗਾ ਆ। ਦੋਨੇ ਦੀਆਂ ਦੋਵੇਂ ਜਿਹੜਾ Election Commission of India, Chief Election Commission, ਉਹਦੀਆਂ ਕਰਤੂਤਾਂ ਉਹ ਨੰਗੀਆਂ ਕਰਦਾ ਹੈ ਵਿਦ ਪ੍ਰੂਫ, ਕਿੱਦਾਂ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇ, ਅਸਲੀ ਵੋਟਾਂ ਕੱਟੀਆਂ ਜਾ ਰਹੀਆਂ ਨੇ, ਜਿਹੜੀਆਂ ਕਿ BJP ਦੇ ਵਿਰੁੱਧ ਭੁਗਤਣੀਆਂ ਨੇ, ਜਿਵੇਂ ਕਿ ਆਦੀਵਾਸੀ ਵੋਟ ਹੋ ਗਈ, ਐਸਸੀ ਵੋਟ ਹੋ ਗਈ ਤੇ ਖਾਸ ਕਰਕੇ ਮੁਸਲਮਾਨ ਮੁਸਲਮਾਨ ਭਾਈਚਾਰੇ ਦੀ ਵੋਟ ਹੋ ਗਈ। ਤੇ ਦੋਵੇਂ ਪ੍ਰੈਸ ਕਾਨਫਰੰਸ ਜਿਹੜੀਆਂ ਹੈਗੀਆਂ ਨੇ, ਉਹਦਾ ਜਵਾਬ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਇਲੈਕਸ਼ਨ ਕਮਿਸ਼ਨਰ ਕਹਿ ਲਈਏ ਆਪਾਂ, ਉਹ ਤਾਂ ਘੱਟ ਦੇ ਰਿਹਾ ਆ, ਨਾ ਮਾਤਰੇ ਦੇ ਰਿਹਾ ਆ। ਤੇ ਦੋਵੇਂ ਵਾਰੀ ਜਿਹੜਾ ਰਾਹੁਲ ਗਾਂਧੀ ਨੂੰ ਜਵਾਬ ਦਿੱਤਾ ਆ, ਉਹ ਜਿਹੜੇ ਸਵਾਲ ਉਹਨੇ ਖੜੇ ਕੀਤੇ ਨੇ, ਉਹ BJP ਦਾ ਜਿਹੜਾ ਖਾਸ ਹੈਗਾ ਆ ਲੀਡਰ ਹਿਮਾਚਲ ਪ੍ਰਦੇਸ਼ ਤੋਂ ਅਨੁਰਾਗ ਠਾਕੁਰ, ਉਹ ਦੇ ਰਿਹਾ ਆ। ਪੰਜਾਬੀ 'ਚ ਇਹਨੂੰ ਕਹਿੰਦੇ ਨੇ ਚੋਰ ਦੀ ਦਾੜ੍ਹੀ 'ਚ ਤਿਨਕਾ। ਹੁਣ ਇਲੈਕਸ਼ਨ ਕਮਿਸ਼ਨ ਤਾਂ ਇੱਕ ਨਿਊਟਰਲ ਹੋਣਾ ਚਾਹੀਦਾ ਹੈ, ਅੰਪਾਇਰ ਹੈ ਜਿਵੇਂ। ਹੁਣ ਸਵਾਲ ਫਰਜ਼ ਕਰੋ ਅੰਪਾਇਰਿੰਗ ਦੇ ਉੱਤੇ ਖੜਾ ਕਰੇ ਇੰਡੀਆ ਤੇ ਜਵਾਬ ਦੇਵੇ ਪਾਕਿਸਤਾਨ, ਸੋ ਉਹ ਵਾਲਾ ਕੰਮ ਹੋ ਰਿਹਾ ਆ। ਬਾਕੀ ਜਿਹੜੇ ਸਬੂਤ ਨੇ, ਰਾਹੁਲ ਗਾਂਧੀ ਨੇ ਖੈਰ ਟਾਈਮ ਤਾਂ ਬਹੁਤ ਲਾਤਾ, ਜਿਹੜਾ ਆਹ ਕੰਮ ਉਹ ਹੁਣ ਕਰ ਰਿਹਾ ਹੈ, ਘੱਟੋ ਘੱਟ ਦੋ ਸਾਲ ਪਹਿਲਾਂ ਕਰਨੇ ਬਣਦੇ ਸੀ ਲੋਕ ਸਭਾ ਚੋਣਾਂ ਤੋਂ ਪਹਿਲਾਂ, ਬਟ ਚਲੋ ਦੇਰ ਆਏ ਦਰੁਸਤ ਆਏ। ਯਾਨੀ ਮੈਨੂੰ ਕੋਈ ਸ਼ੱਕ ਨਹੀਂ ਰਹਿ ਗਿਆ ਵੀ ਮੋਦੀ ਈਵੀਐਮ ਤਾਂ ਦੂਰ ਦੀ ਗੱਲ ਰਹਿ ਗਈ, ਹੁਣ ਈਵੀਐਮ ਤੋਂ ਅੱਗੇ ਜਾ ਕੇ ਜਿਹੜਾ ਚੋਣ ਕਮਿਸ਼ਨਰ ਹੈਗਾ ਉਹ ਤੱਕ ਹੁਣ ਮੋਦੀ ਦਾ ਬੰਦਾ ਆ, ਤੇ ਕਾਨੂੰਨ ਉਹਨੇ ਇਹੋ ਜਿਹੇ ਬਣਾਤੇ ਨੇ ਵੀ ਚੋਣ ਕਮਿਸ਼ਨਰ ਦੀ ਅਪਾਇੰਟਮੈਂਟ ਵੀ ਮੋਦੀ ਕੋਲ ਆ ਤੇ ਉਹਨੂੰ ਸਜ਼ਾ ਵੀ ਕੋਈ ਨਹੀਂ ਹੋ ਸਕਦੀ।